ਬਹੁਤ ਬਹੁਤ ਧੰਨਵਾਦ ਜੀ। ਅੱਜ ਇੱਕ ਬਹੁਤ ਹੀ ਅਹਿਮ ਮੁੱਦਾ, ਜਿਹੜੇ ਪੰਜਾਬ 'ਚ ਬਦਲਾਅ ਦੀ ਗੱਲ ਕਰਦੇ ਸੀ, ਜਿਹੜੇ ਪੰਜਾਬ 'ਚ ਇਹ ਕਹਿੰਦੇ ਸੀ ਕਿ ਕੋਈ ਬੰਦਾ ਦੁਖੀ ਨਹੀਂ ਹੋਊਗਾ, ਲੋਕਤੰਤਰ ਦੀਆਂ ਵੱਡੀਆਂ ਵੱਡੀਆਂ ਫੜਾਂ ਮਾਰਨ ਵਾਲੇ ਮੁੱਖ ਮੰਤਰੀ ਪੰਜਾਬ ਤੇ ਉਹਨਾਂ ਦੇ ਚਹੇਤੇ ਐਮਐਲਏ ਸਾਹਿਬਾਨ, ਉਹਨਾਂ ਦੀ ਅੱਜ ਇੱਕ ਕਰਤੂਤ ਤੁਹਾਨੂੰ ਇੱਥੇ ਦੱਸਣੀ ਚਾਹੁੰਦਾ ਕਿ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਅੱਜ ਸਾਡੇ ਹਲਕੇ ਸੰਗਰੂਰ ਦੇ ਵਿੱਚ, ਸੰਗਰੂਰ ਦੇ ਭਵਾਨੀਗੜ੍ਹ ਬਲਾਕ ਦੇ ਵਿੱਚ ਹੋਈ ਹੈ, ਜਿੱਥੇ ਜਿਹੜਾ ਜ਼ਿਲ੍ਹਾ ਮੁੱਖ ਮੰਤਰੀ ਭਗਵੰਤ ਮਾਨ ਦਾ ਹੈ ਤੇ ਜਿੱਥੇ ਬੀਬੀ ਨਰਿੰਦਰ ਕੌਰ ਭਰਾਜ ਐਮਐਲਏ ਨੇ ਉਸ ਹਲਕੇ ਦੇ ਜਿਹੜਾ ਮੁੱਖ ਮੰਤਰੀ ਦੇ ਜ਼ਿਲ੍ਹੇ 'ਚ ਪੈਂਦਾ ਹੈ। ਪਿਛਲੇ ਤੁਸੀਂ ਦੇਖਿਆ ਹੋਣਾ ਕਿ 3 ਸਾਲਾਂ ਤੋਂ ਜਦੋਂ ਦੀ ਇਹ ਸਰਕਾਰ ਆਈ ਹੈ, ਸਭ ਤੋਂ ਪਹਿਲਾਂ ਜਿਹੜਾ ਰੌਲਾ ਪਿਆ ਸੀ ਭਵਾਨੀਗੜ੍ਹ ਟਰੱਕ ਯੂਨੀਅਨ ਦਾ, ਉਹ ਸੰਗਰੂਰ ਜਿਹੜਾ ਇਹਦੇ ਵਿੱਚ ਜਦੋਂ ਸਰਕਾਰ ਬਣੀ ਬਣੀ ਸੀ ਉਸ ਸਮੇਂ 'ਚ ਭਵਾਨੀਗੜ੍ਹ ਟਰੱਕ ਯੂਨੀਅਨ ਦਾ ਰੌਲਾ ਹੋਇਆ ਸੀ ਤੇ ਬੜੇ ਵੱਡੇ ਵੱਡੇ ਧਰਨੇ ਲੱਗੇ ਸੀ। ਕਿਉਂ ਲੱਗੇ ਸੀ? ਕਿਉਂਕਿ ਉਦੋਂ ਇਹ ਕਿਹਾ ਜਾਂਦਾ ਸੀ ਕਿ ਜੀ ਅਸੀਂ ਲੋਕਤੰਤਰ ਤਰੀਕੇ ਨਾਲ ਪ੍ਰਧਾਨ ਚੁਣਾਂਗੇ, ਇਲੈਕਸ਼ਨ ਕਰਾਵਾਂਗੇ। ਪਰ ਪਿਛਲੇ 3 ਸਾਲਾਂ ਤੋਂ ਇੱਕ ਡਿਸਾਈਡ ਕੀਤਾ ਗਿਆ ਕਿ ਜੀ 5 ਸਾਲਾਂ ਦੇ ਪ੍ਰਧਾਨ ਪਹਿਲੇ ਹੀ ਫੈਸਲੇ ਕਰ ਲਓ, ਤੇ ਉਹ ਪ੍ਰਧਾਨ ਜਿਹੜੇ ਬਣਾਏ ਗਏ ਉਹਨਾਂ ਤੋਂ ਬਕਾਇਦਾ ਤੌਰ ਤੇ, ਜੋ ਮੈਨੂੰ ਪਤਾ ਲੱਗਿਆ, ਉਹਨਾਂ ਤੋਂ ਬਕਾਇਦਾ ਤੌਰ ਤੇ ਪੈਸੇ ਲੈ ਕੇ ਪ੍ਰਧਾਨ ਉਹਨਾਂ ਦੇ ਚੁਣੇ ਗਏ, ਉਹਨਾਂ ਦੇ ਨਾਲ ਸੌਦਾ ਕੀਤਾ ਗਿਆ। ਤੇ ਅੱਜ ਇੱਕ ਜਿਹੜੀਆਂ ਹੱਦਾਂ ਬੇਸ਼ਰਮੀ ਦੀਆਂ ਮੈਂ ਕਹਿ ਸਕਦਾ ਉਹ ਪਾਰ ਕੀਤੀਆਂ ਨੇ ਮੌਜੂਦਾ ਐਮਐਲਏ ਨਰਿੰਦਰ ਕੌਰ ਭਰਾਜ ਨੇ। ਭਵਾਨੀਗੜ੍ਹ ਦੇ ਵਿੱਚ ਸਰਦਾਰ ਮਨਜੀਤ ਸਿੰਘ ਕਾਕਾ, ਜਿਹਦੀ ਇਹ ਤੀਜੀ ਟਰਮ, ਤੀਜੇ ਸਾਲ 'ਚ ਉਹਦੀ ਵਾਰੀ ਸੀ, ਜੋ ਪਰਚੀਆਂ ਪਾ ਕੇ ਇਹਨਾਂ ਨੇ ਡਿਸਾਈਡ ਕੀਤਾ ਸੀ। ਉਹ ਅੱਜ ਇੱਥੇ ਮੈਂ ਇੱਕ ਵੀਡੀਓ ਦਿਖਾਉਣੀ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਜਦੋਂ ਡਿਸਾਈਡ ਕੀਤਾ ਪ੍ਰਧਾਨਗੀ ਵਾਸਤੇ, ਵਾਰੀ ਉਹਦੀ ਆਈ, 30 ਲੱਖ ਰੁਪਈਆ ਉਹਨੇ ਦਿੱਤਾ, ਪਰ ਉਹ 30 ਲੱਖ ਰੁਪਈਆ ਵਾਪਸ ਕਰਕੇ 50 ਲੱਖ ਰੁਪਈਆ ਜਿਹੜਾ ਹੈ ਉਹ ਜਿਹੜਾ ਲੈ ਕੇ ਕਿਸੇ ਤੋਂ, ਤੇ ਉਹਨੂੰ ਅੱਜ ਕਿਸੇ ਬੰਦੇ ਨੂੰ ਪ੍ਰਧਾਨ ਬਣਾਤਾ। ਇਹ ਉੱਥੇ ਦੇ ਲੋਕਾਂ ਦੀ ਬੋਲੀ ਹੈ। ਤੇ ਅੱਜ ਜਿਹੜੀ ਇੱਕ ਵੱਡੀ ਮੰਦਭਾਗੀ ਹੈ, ਜਿਹੜੇ ਲੋਕ ਪੈਸਾ ਤਾਂ ਖਾਂਦੇ ਸੀ, ਅੱਜ ਪੰਜਾਬ ਦੀ ਨੌਜਵਾਨੀ ਨੂੰ ਵੀ ਖਾਣ ਲੱਗ ਗਏ, ਉਹ ਲੋਕ ਇਹ ਐਮਐਲਏ ਨੇ। ਆ ਸੁਣੋ ਥੋੜਾ ਜਿਹਾ, ਜ਼ਰੂਰ ਦੇਖਿਓ ਇੱਕ ਵਾਰ।
ਦਵਾਈ ਪੀ ਗਿਆ, ਦਵਾਈ ਪੀ ਗਿਆ।
ਇਹਦੇ 'ਚ ਆਹ ਜਿਹੜੀ ਆ ਅੱਗੇ ਇਹ ਉੱਥੇ ਦੇ ਸੋਸ਼ਲ ਮੀਡੀਆ ਤੇ ਮੀਡੀਆ ਦੇ ਵਿੱਚ ਇਹ ਖਬਰ ਚੱਲੀ ਹੈ। ਆ ਤੁਹਾਨੂੰ ਦਿਖਾਉਣੀ ਚਾਹੁੰਦਾ ਆ ਜਿੰਨਾ ਰੌਲਾ ਪੈ ਰਿਹਾ ਹੈ।
ਹਾਂ।
ਉਰੇ ਕੀ ਕਰਦੇ ਹੋ ਤੁਸੀਂ?
ਇੱਥੇ ਵੀਰੇ ਇਸ ਮੁੰਡੇ ਦੀ ਐਤਕੀ ਵਾਰੀ ਦੀ ਪ੍ਰਧਾਨਗੀ ਦੀ।
ਕੌਣ, ਕੀ ਨਾਮ?
ਇਹ ਲੋਕਲ ਬੰਦੇ।
ਕਾਕਾ ਜੀ ਨੇ ਆਪਣੇ ਫੱਗੂ ਵਾਲੇ ਤੋਂ।
ਠੀਕ ਹੈ ਜੀ।
ਤੇ ਇਹ ਜਿਹੜਾ ਗਰੁੱਪ ਹੁਣ ਜਿਹੜਾ ਹੁਣ ਪ੍ਰਧਾਨਗੀ ਕਰਕੇ ਗਿਆ, ਉਸੇ ਗਰੁੱਪ ਦਾ ਬੰਦਾ ਇਹ ਫਿਰ।
ਅੱਛਾ ਜੀ।
ਤੇ ਮੁੜ ਮੁੜ ਕੇ ਉਹਨਾਂ ਨੂੰ ਪ੍ਰਧਾਨਗੀ ਦੇਈ ਜਾਂਦੇ ਨੇ ਇਹ।
ਠੀਕ ਹੈ ਜੀ।
ਜਲੂਸ ਕੱਢਦਾ ਜਿਹੜਾ ਨਰਿੰਦਰ ਭਰਾਜ ਨੇ।
ਇਹ ਪ੍ਰਧਾਨਗੀ ਦਾ ਫਿਰ
ਪੈਸੇ ਬਾਈ ਜੀ ਲਾਏ ਨੇ ਵੀਰੇ, 30 ਲੱਖ ਰੁਪਈਆ।
ਇਹਨੇ 55 ਲੱਖ ਰੁਪਏ ਦਿੱਤਾ।
ਇਹਨੇ 55 ਦਿੱਤਾ ਪੈਸੇ।
ਇਹ ਹੁਣ ਜਿਹੜੇ ਬੰਦੇ ਨੇ, ਇਹ ਕਹਿ ਰਹੇ ਨੇ ਕਿ ਉਸੇ ਗਰੁੱਪ ਦਾ ਜਿਹੜੀ ਉਹਨਾਂ ਦੇ ਘਪਲੇ ਨੇ, ਉਹਨਾਂ ਨੂੰ ਲੁਕਾਉਣ ਵਾਸਤੇ ਉਸੇ ਗਰੁੱਪ ਦਾ ਬੰਦਾ ਜਿਹੜਾ ਹੈ ਪ੍ਰਧਾਨ ਬਣਾਤਾ। ਪਿਛਲੇ ਦਿਨੀਂ ਮੀਡੀਆ ਦੇ ਵਿੱਚ ਖਬਰਾਂ ਵੀ ਇਹ ਆਈਆਂ ਕਿ 2 ਕਰੋੜ ਦਾ ਘਪਲਾ ਜਿਹੜਾ ਭਵਾਨੀਗੜ੍ਹ ਟਰੱਕ ਯੂਨੀਅਨ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਹੋਇਆ ਹੈ। ਬੜੀ ਹੈਰਾਨੀ ਦੀ ਗੱਲ ਤੇ ਮੰਦਭਾਗੀ ਹੈ ਕਿ ਗਰੀਬ ਆਪਰੇਟਰਾਂ ਦਾ ਪੈਸਾ ਖਾ ਕੇ ਬੰਦੇ ਜਾਣਗੇ ਕਿੱਥੇ? ਤੇ ਅੱਜ ਇਹ ਕਿਹਾ ਜਾ ਰਿਹਾ ਕਿ ਕਿਸੇ ਤੋਂ 30 ਲੱਖ ਰੁਪਏ ਲਿਆ, ਉਹਨੂੰ 30 ਲੱਖ ਵਾਪਸ ਕਰਕੇ 55 ਲੱਖ ਰੁਪਈਆ ਵਾਲਾ ਪ੍ਰਧਾਨ ਬਣਾਤਾ।
ਆਹ ਭੈਣੇ ਪੈਸੇ ਜਿਹੜੇ ਮੋੜੇ ਨੇ, ਆਹ ਵਿਚਾਰੇ ਗੁਰਪ੍ਰੀਤ ਹੋਰੀਂ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਗਏ, ਸਾਡਾ ਸੌਦਾ ਪੂਰ ਨਹੀਂ ਚੜ੍ਹਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਇਹਦੀ ਭੈਣ ਦੇ ਨਾਲ ਲੈ, ਕੋਈ ਚੱਕਰ ਨਹੀਂ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ। ਠੀਕ ਆ ਬਈ। ਨਾ ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਈ। ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ ਇਹਦਾ ਕੋਈ।
ਤੇ ਅੱਜ ਉਹ ਮੁੰਡਾ ਜਿਹੜਾ ਨੌਜਵਾਨ ਸਾਥੀ ਆ ਸਾਡਾ, ਉਹ ਸਲਫਾਸ ਪੀ ਗਿਆ ਤੇ ਅੱਜ ਇਸ ਟਾਈਮ ਪਟਿਆਲੇ ਐਡਮਿਟ ਹੋਇਆ ਉਹ। ਬਹੁਤ ਮਾੜਾ। ਤੇ ਮੈਂ ਮੁੱਖ ਮੰਤਰੀ ਪੰਜਾਬ ਨੂੰ ਇਹ ਗੱਲ ਕਰਨੀ ਚਾਹੁੰਦਾ, ਡੀਜੀਪੀ ਪੰਜਾਬ ਨੂੰ ਇਹ ਕਹਿਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, ਬਹੁਤ ਬਦਲਾਅ ਹੋ ਗਿਆ। 70 ਸਾਲਾਂ 'ਚ ਕਦੇ ਇਹ ਨਹੀਂ ਹੋਇਆ ਸੀ ਕਿ ਤੁਸੀਂ ਜਿਹੜਾ ਹੈ ਟਰੱਕ ਯੂਨੀਅਨ ਦੀਆਂ ਪ੍ਰਧਾਨਗੀਆਂ 'ਚੋਂ ਕਰੋੜਾਂ ਰੁਪਈਆ ਖਾਂਦੇ ਹੋਣ ਕੋਈ ਬੰਦੇ। ਅੱਜ ਤੁਹਾਡੇ ਐਮਐਲਏ ਇਸ ਹਾਲਾਤ ਤੇ ਆ ਗਏ ਕਿ ਉਹ ਕਰੋੜਾਂ ਕਰੋੜਾਂ ਰੁਪਈਆ ਜਿਹੜਾ ਹੈ ਉਹ ਟਰੱਕ ਯੂਨੀਅਨ ਦੇ ਜਿਹੜੇ ਗਰੀਬ ਆਪਰੇਟਰਾਂ ਦਾ ਪੈਸਾ ਖਾ ਰਹੇ ਨੇ। ਅੱਜ ਅਸੀਂ ਮੰਗ ਕਰਦੇ ਹਾਂ, ਮੈਂ ਨਰਿੰਦਰ ਕੌਰ ਭਰਾਜ ਨੂੰ, ਐਮਐਲਏ ਮੌਜੂਦਾ ਸੰਗਰੂਰ ਨੇ ਗੱਲ ਕਹਿਣੀ ਚਾਹੁੰਦਾ ਕਿ ਉਹ ਨੌਜਵਾਨ ਸਾਥੀ ਜਿਹਦੀ ਹਾਲਾਤ ਅੱਜ ਗੰਭੀਰ ਹੈ, ਜਿਹਨੇ ਸਲਫਾਸ ਪੀਤੀ ਹੈ ਤੁਹਾਡੇ ਕਰਕੇ, ਤੁਸੀਂ ਉਹਨੂੰ ਉਕਸਾਇਆ, ਤੁਸੀਂ ਉਹਦੇ ਨਾਲ ਧੋਖਾ ਕੀਤਾ ਤੇ ਉਹ ਬੰਦਾ ਅੱਜ ਜਿਹੜਾ ਸੁਸਾਈਡ ਅਟੈਂਪਟ ਕੀਤੀ ਹੈ ਉਹਨੇ, ਉਹਦੇ ਲਈ ਤੁਹਾਡੇ ਤੇ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਤੇ ਨਰਿੰਦਰ ਕੌਰ ਭਰਾਜ ਨੂੰ ਇਹ ਕਹਿਣਾ ਕਿ ਇਸ ਚੀਜ਼ ਬਾਰੇ ਕਲੀਅਰ ਜਿਹੜੀ ਹੈ ਹੁਣੇ ਜਲਦ ਤੋਂ ਜਲਦ ਕੀਤਾ ਜਾਵੇ ਤੇ ਜਨਤਕ ਤੌਰ ਤੇ ਜਿਹੜਾ ਨੈਤਿਕ ਤੌਰ ਤੇ ਜਿਹੜਾ ਹੈ ਉਹ ਅਸਤੀਫਾ ਦੇਵੇ। ਦੇਖਦੇ ਹਾਂ ਕਿ ਭਗਵੰਤ ਮਾਨ ਸਾਹਿਬ ਤੁਸੀਂ ਇਸ ਕੰਮ ਦੇ ਵਿੱਚ ਕੀ ਕਰਦੇ ਹੋ। ਤੇ ਨਰਿੰਦਰ ਕੌਰ ਭਰਾਜ ਨੂੰ ਵੀ ਇਹ ਬੇਨਤੀ ਕਰਦੇ ਹਾਂ, ਅਪੀਲ ਕਰਦਾ ਤੇ ਚੇਤਾਵਨੀ ਵੀ ਦਿੰਦੇ ਹਾਂ ਨਾਲ ਕਿ ਤੁਸੀਂ ਜਲਦ ਤੋਂ ਜਲਦ ਇਸ ਚੀਜ਼ ਦੇ ਵਿੱਚ ਆਪਣੀ ਜਿਹੜੀ ਸ਼ਮੂਲੀਅਤ ਹੈ ਉਹਨੂੰ ਕਲੀਅਰ ਕਰੋ, ਨਹੀਂ ਤਾਂ ਇਹ ਰੂਪ ਜਿਹੜਾ ਬਹੁਤ ਵੱਡਾ ਲਊਗਾ, ਚਾਹੇ ਸਾਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਣ, ਚਾਹੇ ਇਹਦੇ ਖਿਲਾਫ ਕੁਝ ਵੀ ਕਰਨਾ ਪਵੇ, ਪਰ ਉਸ ਨੌਜਵਾਨ ਨੂੰ ਇਨਸਾਫ ਅਸੀਂ ਦਵਾ ਕੇ ਰਹਾਂਗੇ। ਪੂਰੀ ਟੀਮ ਜਿਹੜੀ ਹੈ ਸਾਡੀ ਉਸ ਨੌਜਵਾਨ ਦੇ ਨਾਲ ਹੈ।